ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਚਨਾ ਦਾਲ ਦਾ ਹਲਵਾ। ਇੱਕ ਕੌਲੀ ਚਨਾ ਦਾਲ ਲਈ ਆ। ਇਹਨੂੰ ਆਪਾਂ 4-5 ਵਾਰ ਪਾਣੀ ਨਾਲ ਧੋ ਕੇ ਫਿਰ ਆਪਾਂ ਇਹਨੂੰ 3-4 ਘੰਟੇ ਇਹਨੂੰ ਭਿਉਂ ਕੇ ਰੱਖਾਂਗੇ। ਪਹਿਲਾਂ ਆਪਾਂ ਇਹਨੂੰ 4-5 ਵਾਰ ਧੋ ਲਈਏ ਪਾਣੀ ਦੇ ਨਾਲ, ਠੰਡੇ ਪਾਣੀ ਦੇ ਨਾਲ। ਹਾਂਜੀ, ਆਪਾਂ ਦਾਲ ਨੂੰ ਧੋ ਲਿਆ, ਹੁਣ ਆਪਾਂ ਇਹਨੂੰ 3-4 ਘੰਟੇ ਭਿਉਂ ਕੇ ਰੱਖਾਂਗੇ। ਭਿਉਂ ਕੇ ਇਸ ਕਰਕੇ ਰੱਖਾਂਗੇ ਕਿ ਇਹ ਫੁੱਲ ਜੂਗੀ। ਹਾਂਜੀ, 3-4 ਘੰਟੇ ਹੋ ਗਏ ਨੇ, ਹੁਣ ਆਪਾਂ ਇਹਨੂੰ ਖੋਲ੍ਹ ਕੇ ਦੇਖ ਲਾਂਗੇ। ਦੇਖੋ ਜੀ, ਦਾਲ ਆਪਣੀ ਫੁੱਲ ਗਈ ਆ। ਹੁਣ ਆਪਾਂ ਇਹ ਪਾਣੀ ਜਿਹੜਾ ਆਪਾਂ ਕੱਢ ਦੇਵਾਂਗੇ। ਹਾਂਜੀ, ਇਹਨੂੰ ਪਾਣੀ ਨੂੰ ਆਪਾਂ ਕੱਢਤਾ ਦਾਲ ਵਿੱਚੋਂ। ਹਾਂਜੀ, ਦਾਲ ਆਪਣੀ ਦੇਖੋ ਜੀ, ਆਪਾਂ ਹੁਣ ਇੱਕ ਫਰਾਈ ਪੈਨ ਲਵਾਂਗੇ। ਫਰਾਈ ਪੈਨ ਵਿੱਚ ਆਪਾਂ ਸੁੱਕੀ ਦਾਲ ਹੀ ਪਹਿਲਾਂ ਭੁੰਨਾਂਗੇ, ਘਿਓ ਮਗਰੋਂ ਪਾਵਾਂਗੇ ਬਾਅਦ ਵਿੱਚ। ਇਹਦੋਂ ਪਹਿਲਾਂ ਆਪਾਂ ਡਰਾਈ ਕਰ ਲਾਂਗੇ, ਕਿਉਂਕਿ ਮੋਇਸਚਰ ਇਹਦਾ ਖਤਮ ਹੋਣਾ ਚਾਹੀਦਾ ਪਹਿਲਾਂ। ਜੇ ਆਪਾਂ ਹੁਣੇ ਹੀ ਇਹਦੇ ਵਿੱਚ ਘਿਓ ਪਾਤਾ ਤਾਂ ਫਿਰ ਇਹ ਡਰਾਈ ਨਹੀਂ ਹੋਣੀ। ਪਾਣੀ ਨੂੰ ਆਪਾਂ ਸੁਕਾ ਲਵਾਂਗੇ ਦਾਲ ਦਾ, ਸੁੱਕੀ ਕਰ ਲਵਾਂਗੇ ਇਹਨੂੰ। ਹਾਂਜੀ, ਦੇਖੋ ਜੀ, ਥੋੜ੍ਹਾ ਜਿਹਾ ਹੋਰ ਸੇਕ ਲੱਗੂਗਾ ਇਹਨੂੰ। ਹਾਂਜੀ, ਦੇਖੋ ਜੀ, ਪੂਰੀ ਹੁਣ ਆਪਣੇ ਤਕਰੀਬਨ ਡਰਾਈ ਹੋ ਗਈ ਆ ਦਾਲ। ਹਾਂਜੀ, ਇਹਨੂੰ ਆਪਾਂ ਹਲੇ ਸੇਕ ਲਵਾਵਾਂਗੇ।
3 ਕੁ ਮਿੰਟ ਆਪਾਂ ਸੇਕ ਲਵਾਵਾਂਗੇ ਇਹਨੂੰ ਕਿ ਇਹ ਪੂਰੀ ਸੁੱਕ ਜਾਵੇ, ਇਹਦੇ ਵਿੱਚ ਕੱਚਾਪਨ ਜਿਹਾ ਨਾ ਰਹੇ। ਤਿੜਕ ਤਿੜਕ ਦੀ ਆਵਾਜ਼ ਖਤਮ ਹੋਣੀ ਚਾਹੀਦੀ ਆ, ਫਿਰ ਆਪਾਂ ਨੂੰ ਪਤਾ ਚੱਲੇਗਾ ਕਿ ਇਹ ਸੁੱਕ ਗਈ ਆ। ਹਾਂਜੀ, ਹੁਣ ਸੁੱਕ ਗਈ ਦਾਲ। ਹੁਣ ਆਪਾਂ ਇਹਦੇ ਵਿੱਚ 1 ਕੱਪ ਮੈਂ ਦੁੱਧ ਦਾ ਲਿਆ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਇਹ ਦਾਲ ਦੇ ਵਿੱਚ ਪਾਉਂਦੇ ਰਵਾਂਗੇ। ਪਾਣੀ ਨਹੀਂ ਪਾਉਣਾ, ਦੁੱਧ ਦੇ ਵਿੱਚ ਹੀ ਆਪਾਂ ਇਹਨੂੰ ਪਕਾਵਾਂਗੇ। ਜਦੋਂ ਦਾਲ ਦੁੱਧ ਨੂੰ ਸੁੱਕੂਗੀ, ਉਦੋਂ ਇਹ ਆਪਣਾ ਹਲਵਾ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਹਾਂਜੀ, ਇਹਨੂੰ ਆਪਾਂ ਇਹਦੇ ਵਿੱਚ ਹੀ ਦੁੱਧ ਨੂੰ ਸੁਕਾਉਣਾ ਵਾ, ਦਾਲ ਦੇ ਵਿੱਚ ਹੀ। ਇਹ ਹਲਵਾ ਬਣ ਕੇ ਬਹੁਤ ਵਧੀਆ ਤਿਆਰ ਹੁੰਦਾ, ਖਾਣ ਨੂੰ ਵੀ ਬਹੁਤ ਵਧੀਆ ਲੱਗਦਾ ਇਹ ਦਾਣੇਦਾਰ ਹਲਵਾ। ਹਾਂਜੀ, ਦੇਖੋ ਜੀ, ਇਹ ਹੁਣ ਪਾਣੀ ਸੁੱਕ ਗਿਆ ਇਹਦੇ ਵਿੱਚੋਂ। ਹਾਂਜੀ, ਪਾਣੀ ਸੁੱਕ ਗਿਆ। ਹੁਣ ਇਹਨੂੰ ਮੈਂ ਮਿਕਸੀ ਕਰ ਲਿਆ ਸੀ ਜੀ, ਅਤੇ ਮਿਕਸੀ ਕਰਦੇ ਮੈਂ ਦਿਖਾਇਆ ਨਹੀਂ ਤੁਹਾਨੂੰ, ਮੈਂ ਮਿਕਸੀ ਉਹਨੂੰ ਦਾਲ ਨੂੰ ਕਰ ਲਿਆ ਸੀਗਾ। ਹੁਣ ਇਹਨੂੰ ਫੇਰ ਆਪਾਂ ਇਹਨੂੰ ਪੂਰਾ ਇਹਨੂੰ ਪਕਾਵਾਂਗੇ। ਮਿਕਸੀ ਕਰੀ ਹੋਈ ਦਾਲ ਨੂੰ ਵੀ ਆਪਾਂ ਇਹਨੂੰ ਪਕਾਵਾਂਗੇ। 1 ਮਿੰਟ ਦੇ ਲਈ ਆਪਾਂ ਇਹਨੂੰ ਸੇਕ ਲਵਾਵਾਂਗੇ। ਆਪਾਂ ਨੂੰ ਹੁੰਦਾ ਕਿ ਇਹਦੇ ਵਿੱਚ ਕੱਚਾਪਨ ਜਿਹਾ ਨਾ ਰਹਿ ਜਾਵੇ, ਅਤੇ ਇਹਨੂੰ ਆਪਾਂ 1 ਮਿੰਟ ਲਈ ਪਕਾਵਾਂਗੇ। ਘਿਓ ਇਹਦੇ ਵਿੱਚ ਹੁਣ ਮੈਂ ਘਿਓ ਪਾਇਆ ਸੀਗਾ, ਘਿਓ ਦੇ ਵਿੱਚ ਹੀ ਭੁੰਨੀ ਜਾ ਰਹੀ ਹੈ ਇਹ।
ਇਹਦੇ ਵਿੱਚ ਜ਼ਿਆਦਾ ਘੇ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਦੁੱਧ ਵੀ ਆਪਣੇ ਫੈਟ ਵਾਲਾ ਦੁੱਧ ਹੁੰਦਾ ਵਾ ਅਤੇ ਇਹਦੇ ਵਿੱਚ ਵੀ ਆਪਾਂ ਵਧੀਆ ਹੁੰਦਾ ਗਾੜ੍ਹਾ ਦੁੱਧ। ਇਹਨੂੰ ਹਿਲਾਉਂਦੇ ਰਹਿਣਾ ਆਪਾਂ ਨੇ, ਨੀਚੇ ਤਾਂ ਇਹਨੇ ਲੱਗਣਾ ਨਹੀਂ ਹੈਗਾ, ਕਿਉਂਕਿ ਫਿਰ ਵੀ ਆਪਾਂ ਇਹਨੂੰ ਹਿਲਾਉਂਦੇ ਹੀ ਰਹਿਣਾ ਵਾ ਦਾਲ ਨੂੰ। ਹਾਂਜੀ, ਹਲੇ ਸੇਕ ਲੱਗੂਗਾ ਇਹਨੂੰ। ਇੱਦਾਂ ਹੀ ਸੇਕ ਲਵਾਵਾਂਗੇ ਤਾਂ ਇਹ ਦਾਲ ਆਪਣੀ ਪੂਰੀ ਵਧੀਆ ਬਣ ਜੂਗੀ, ਪੱਕ ਜੂਗੀ ਪੂਰੀ। ਫਿਰ ਇਹ 'ਚ ਆਪਾਂ ਦੇਖਦੇ ਹਾਂ ਕਿ ਕੀ ਪਾਉਣਾ। ਪਾਣੀ ਤਾਂ ਬਿਲਕੁਲ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਹਾਂਜੀ, ਹੁਣ ਦੇਖੋ ਰੰਗ ਚੇਂਜ ਹੋ ਗਿਆ ਥੋੜ੍ਹਾ ਜਿਹਾ। ਹਜੇ ਥੋੜ੍ਹਾ ਜਿਹਾ ਹੋਰ ਹੋ ਜਾਵੇ ਰੰਗ ਚੇਂਜ। ਹਾਂਜੀ, ਹੁਣ ਆਪਾਂ ਫੇਰ ਦੁੱਧ ਇਹਦੇ ਵਿੱਚ ਪਾ ਦੇਵਾਂਗੇ। ਹਾਂਜੀ, ਹੁਣ ਆਪਣਾ ਨਾ ਦਾਲ ਪੱਕ ਗਈ ਸੀ, ਇਹਦੇ ਵਿੱਚ ਮੈਂ ਅੱਧਾ ਕੱਪ ਜਿਹੜਾ ਬਚਿਆ ਸੀ ਉਹ ਮੈਂ ਦੁੱਧ ਦਾ ਪਾ ਤਾ। ਇਹਦੇ ਵਿੱਚ ਚੀਨੀ ਪਾ ਦੇਵਾਂਗੇ। ਇੱਕ ਕੌਲੀ ਮੈਂ ਦਾਲ ਦੀ ਲਈ ਸੀ ਅਤੇ ਅੱਧੀ ਕੌਲੀ ਮੈਂ ਚੀਨੀ ਦੀ ਪਾਈ ਆ।
ਹਾਂਜੀ, ਹੁਣ ਆਪਾਂ ਇਹਨੂੰ ਪਕਾ ਲਵਾਂਗੇ। ਜਾਣੀ ਕਿ 1.5 ਕੱਪ ਦੁੱਧ ਦਾ ਲੱਗਿਆ, 1 ਕੱਪ ਪਹਿਲਾਂ ਲੱਗਿਆ, ਅੱਧਾ ਕੱਪ ਮੈਂ ਹੁਣ ਪਾਤਾ ਇਹਦੇ ਵਿੱਚ। ਕੁੱਲ ਮਿਲਾ ਕੇ 1.5 ਕੱਪ ਦੁੱਧ ਦਾ। ਹੁਣ ਆਪਾਂ ਇਹਨੂੰ ਹੀ ਇਹਦੇ ਵਿੱਚ ਹੀ ਭੁੰਨ ਲਵਾਂਗੇ। ਹਾਂਜੀ, ਮੇਰੀ ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਘਰ ਵਿੱਚ ਇੱਦਾਂ ਹੀ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸ ਦਿਓ ਕਿੱਦਾਂ ਦਾ ਬਣਿਆ। ਹਾਂਜੀ, ਇਹਦੇ ਵਿੱਚ ਬਦਾਮ ਪਾਤੇ ਕੱਟ ਕੇ, ਤੁਸੀਂ ਡਰਾਈ ਫਰੂਟ ਜਿਹੜਾ ਮਰਜ਼ੀ ਪਾ ਸਕਦੇ ਹੋ। ਹਾਂਜੀ, ਕਲਰ ਵੀ ਦੇਖੋ, ਰੰਗ ਕਿੰਨਾ ਵਧੀਆ ਆਇਆ। ਥੋੜ੍ਹਾ ਜਿਹਾ ਹਜੇ ਹੋਰ ਸੇਕ ਲੱਗੂਗਾ। ਫਿਰ ਇਹਦੇ ਵਿੱਚ ਆਪਾਂ 1 ਚਮਚ ਮਲਾਈ ਦਾ ਪਾਤਾ। ਜਿਹੜੀ ਦੁੱਧ ਦੇ ਉੱਪਰੋਂ ਉਤਰਦੀ ਹੈ ਮਲਾਈ, ਉਹ ਮੈਂ 1 ਚਮਚ ਮਲਾਈ ਦਾ ਪਾਤਾ। ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਇਹਦੇ ਨਾਲ ਟੇਸਟ ਵਧੀਆ ਆਊਗਾ ਹਲਵੇ ਦਾ। ਹਾਂਜੀ, ਹਲਵੇ ਨੇ ਘਿਓ ਛੱਡ ਦਿੱਤਾ। ਹੁਣ ਆਪਣਾ ਹਲਵਾ ਬਣ ਕੇ ਤਿਆਰ ਆ ਜੀ। ਅੱਛਾ, ਹੁਣ ਆਪਾਂ ਪਲੇਟਿੰਗ ਕਰਾਂਗੇ ਜੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ।